To the our YouTube channel Learning Lab for Study. ਅੱਜ ਦੀ ਵੀਡੀਓ BA 3rd semester Guru Nanak Dev University ਦੇ ਸਟੂਡੈਂਟਸ, ਪੰਜਾਬੀ ਇਲੈਕਟਿਵ ਦਾ ਟੌਪਿਕ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ, ਜਿਸ ਦਾ ਨਾਮ ਆ ਕਿੱਸਾ ਤੇ ਕਾਫ਼ੀ। ਠੀਕ ਹੈ, ਸਾਹਿਤ ਦੇ ਰੂਪ ਦੇ ਦੋ ਮਹੱਤਵਪੂਰਨ ਪਾਰਟ ਨੇ, ਟੋਟਲ 4 ਪਾਰਟ ਨੇ, ਜਿਨ੍ਹਾਂ ਦੇ ਵਿੱਚੋਂ ਵਾਰ ਜਿਹੜੀ ਸੀ ਆਪਾਂ ਉਹ ਪਿਛਲੀ ਵਾਰ ਦੀ ਵੀਡੀਓ ਦੇ ਵਿੱਚ ਡਿਸਕਸ ਕੀਤੀ। ਇਸ ਵੀਡੀਓ ਦੇ ਵਿੱਚ ਆਪਾਂ ਕਿੱਸਾ ਤੇ ਕਾਫ਼ੀ ਜਿਹੜੇ ਡਿਸਕਸ ਕਰਾਂਗੇ। ਤਾਂ ਬਿਨਾਂ ਟਾਈਮ ਵੇਸਟ ਕੀਤੇ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੇ ਗੱਲ ਆਉਂਦੀ ਹੈ ਭੂਮਿਕਾ ਦੀ। ਆਖਿਰਕਾਰ ਕਿੱਸਾ ਹੁੰਦਾ ਕੀ ਹੈ? ਕਿੱਸਾ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਕੀ ਹੁੰਦਾ ਆ? ਕਹਾਣੀ ਜਾਂ ਵਾਰਤਾ। ਠੀਕ ਹੈ, ਕਿੱਸਾ ਸਾਹਿਤ ਦੀ ਇੱਕ ਮਹੱਤਵਪੂਰਨ ਅਤੇ ਰੰਗੀਨ ਸ਼ੈਲੀ ਹੈ, ਜੋ ਲੋਕ ਰੰਗ, ਰੋਮਾਂਚ ਤੇ ਕਲਪਨਾ ਦਾ ਸੁੰਦਰ ਮਿਲਾਪ ਜਿਹੜਾ ਪੇਸ਼ ਕਰਦੀ ਹੈ। ਠੀਕ ਹੈ, ਫਾਰਸੀ ਵਿੱਚ ਕਹਾਣੀ ਦੇ ਅੰਸ਼ ਨੂੰ ਕੀ ਬੋਲਦੇ ਸੀ? ਇਸ਼ਕੀਆਂ ਜਾਂ ਵੀਰ ਰਸੀ। ਠੀਕ ਹੈ, ਕਵਿਤਾ ਨੂੰ ਕੀ ਕਹਿੰਦੇ ਸੀ? ਮਸਨਵੀ। ਪਰ ਕਵਿਤਾ ਵਿੱਚ ਰਚੀ ਕਹਾਣੀ, ਯਾਨੀ ਕਿ ਕਿੱਸਾ ਕੀ ਹੁੰਦਾ ਆ? ਜਿਹੜੀ ਇੱਕ ਪ੍ਰੋਪਰ ਕਹਾਣੀ ਹੁੰਦੀ ਹੈ। ਠੀਕ ਹੈ, ਜਿਵੇਂ ਹੀਰ ਰਾਂਝੇ ਦੀ ਕਹਾਣੀ ਸੀ, ਮਿਰਜ਼ਾ ਸਾਹਿਬਾ ਦੀ ਕਹਾਣੀ ਸੀ, ਉਸ ਕਹਾਣੀ ਨੂੰ ਕਵਿਤਾ ਦੇ ਵਿੱਚ ਪੇਸ਼ ਕਰਨ ਨੂੰ ਕੀ ਬੋਲ ਦਿੰਦੇ ਨੇ? ਕਿੱਸਾ ਬੋਲ ਦਿੰਦੇ ਤੇ। ਠੀਕ ਹੈ, ਅਸਲ ਦੇ ਵਿੱਚ ਕਿੱਸਾ ਕੀ ਹੁੰਦਾ ਹੈ? ਬਹੁਤ ਸਾਰੀਆਂ ਸਾਹਿਤਿਕ ਸੰਭਾਵਨਾਵਾਂ ਦਾ ਸੂਚਕ ਹੁੰਦਾ ਆ। ਠੀਕ ਹੈ, ਇਸ ਦੀ ਇੱਕ ਸੀਮਾ ਬੱਚਾ ਜੀ ਇੱਕ ਪਾਸੇ ਤਾਂ ਲੱਗਦੀ ਹੈ ਮਹਾਕਾਵਿ ਦੇ ਨਾਲ ਮਿਲਦੀ ਆ ਤੇ ਦੂਜੇ ਪਾਸੇ ਅੰਗਰੇਜ਼ੀ ਦੇ ਰੋਮਾਂਸ ਦੇ ਨਾਲ। ਇਹੋ ਹੀ ਕਾਰਨ ਹੁੰਦਾ ਹੈ ਕਿ ਕਿੱਸਾ ਸਾਹਿਤ ਵਿੱਚ ਇਸ਼ਕੀਆਂ ਕਿੱਸੇ ਵੀ ਸ਼ਾਮਲ ਨੇ ਤੇ ਵੀਰ ਰਸੀ ਵਾਰਾਂ, ਯਾਨੀ ਕਿ ਜੋਸ਼ ਪ੍ਰਗਟ ਕਰਨ ਵਾਲੇ ਕਿੱਸੇ, ਕਹਾਣੀਆਂ ਜਿਹੜੀਆਂ ਨੇ ਕਿਸੇ ਰਾਜੇ ਮਹਾਰਾਜੇ ਦੀਆਂ, ਦੁਖਾਂਤਕ, ਸੁਖਾਂਤਕ, ਰੋਮਾਂਟਿਕ ਜਿਹੜੇ ਨੇ, ਇਸ ਦੇ ਵਿੱਚ ਸਾਰੇ ਕਿੱਸੇ ਜਿਹੜੇ ਨੇ ਉਹ ਸ਼ਾਮਲ ਹੁੰਦੇ ਨੇ। ਅੱਗੇ ਗੱਲ ਆਉਂਦੀ ਹੈ ਪਰਿਭਾਸ਼ਾ ਦੀ ਕਿ ਆਖਿਰਕਾਰ ਕਿੱਸੇ ਦੀ ਪਰਿਭਾਸ਼ਾ ਕੀ ਹੁੰਦੀ ਹੈ। ਠੀਕ ਹੈ, ਕਿੱਸੇ ਦੀ ਪਰਿਭਾਸ਼ਾ ਇਸ ਤੋਂ ਵੀ ਲਈ ਜਾ ਸਕਦੀ ਹੈ ਕਿ ਕਿੱਸਾ ਉਹ ਲੰਮੀ ਕਵਿਤਾ ਹੁੰਦੀ ਹੈ ਜਿਸ ਵਿੱਚ ਕਿਸੇ ਨਾਇਕ ਜਾਂ ਨਾਇਕਾ, ਠੀਕ ਹੈ, ਨਾਇਕ ਤੇ ਨਾਇਕਾ ਦੀ ਪ੍ਰੇਮ ਕਥਾ ਜਾਂ ਵੀਰਤਾ ਦਾ ਸਵਿਸਥਾਰ ਵਰਣਨ ਹੋਵੇ। ਇਸ ਤੋਂ ਇਲਾਵਾ ਪਰਿਭਾਸ਼ਾ ਇਸ ਦੇ ਵਿੱਚ ਇਹ ਵੀ ਦਿੱਤੀ ਜਾ ਸਕਦੀ ਵਿਦਵਾਨਾਂ ਦੇ ਦੁਆਰਾ। ਗਿਆਨੀ ਗੁਰਮੁਖ ਸਿੰਘ ਮੁਸਾਫਿਰ ਦੀ ਪਰਿਭਾਸ਼ਾ ਦੇ ਅਨੁਸਾਰ ਕਿੱਸਾ ਉਹ ਕਥਾ ਹੈ ਜਿਸ ਵਿੱਚ ਰੋਮਾਨ ਅਤੇ ਸਾਹਸਿਕਤਾ ਦਾ ਪੂਰਾ ਰੰਗ ਹੋਵੇ, ਜਿਸ ਦਾ ਅੰਤ ਅਕਸਰ ਦੁਖਾਂਤ ਹੋਵੇ। ਠੀਕ ਹੈ, ਗਿਆਨੀ ਮੁਸਾਫਿਰ ਸਿੰਘ ਦੇ ਅਨੁਸਾਰ, ਗਿਆਨੀ ਗੁਰਮੁਖ ਸਿੰਘ ਮੁਸਾਫਿਰ ਦੇ ਅਨੁਸਾਰ ਕਿੱਸਾ ਉਹ ਹੁੰਦਾ ਆ ਜਿਸ ਦਾ ਅੰਤ ਕੀ ਹੋਵੇ? ਦੁਖਾਂਤਕ ਹੋਵੇ। ਰੋਮਾਨ ਦਾ ਅਰਥ ਹੁੰਦਾ ਬੱਚਾ ਜੀ ਕਲਪਨਾ ਦੇ ਆਧਾਰਿਤ ਸੁੰਦਰ, ਠੀਕ ਹੈ, ਸੁੰਦਰਤਾ ਦਾ ਵਰਣਨ। ਡਾਕਟਰ ਬਲਦੇਵ ਸਿੰਘ ਦੇ ਅਨੁਸਾਰ ਕਿੱਸਾ ਲੋਕ ਮਨੋਰੰਜਨ ਦਾ ਪ੍ਰਾਚੀਨ ਸਾਧਨ ਹੈ, ਜਿਸ ਵਿੱਚ ਹੀਰੋ ਯਾਨੀ ਕਿ ਨਾਇਕ ਤੇ ਨਾਇਕਾ ਦੇ ਪ੍ਰੇਮ ਦੀ ਕਥਾ ਜਿਹੜੀ ਹੈ ਮੁੱਖ ਹੁੰਦੀ ਹੈ।
ਕਿੱਸੇ ਦੇ ਤੱਤ ਕੀ ਹੁੰਦੇ ਨੇ, ਮੁੱਖ ਅੰਗ ਕੀ ਹੁੰਦੇ ਨੇ? ਸਭ ਤੋਂ ਮੇਨ ਹੁੰਦੀ ਹੈ ਕਥਾ ਵਸਤੂ, ਕਿ ਆਖਿਰਕਾਰ ਕਿੱਸੇ ਦਾ ਸਭ ਤੋਂ ਮੁੱਖ ਤੱਤ ਕੀ ਹੈ? ਕਥਾ। ਕਿ ਆਖਿਰਕਾਰ ਕੁਝ ਕਹਾਣੀ ਹੋਵੇਗੀ ਤੇ ਕਿੱਸਾ ਜਿਹੜਾ ਬਣੇਗਾ। ਕਥਾ ਕੀ ਹੋ ਸਕਦੀ ਹੈ, ਯਾਨੀ ਕਿ ਕਹਾਣੀ ਕੀ ਹੋ ਸਕਦੀ ਹੈ? ਅਕਸਰ ਪ੍ਰੇਮ ਦੇ ਨਾਲ ਹੋ ਸਕਦੀ ਹੈ, ਵਿਛੋੜੇ ਦੇ ਉੱਤੇ ਰਿਲੇਟਿਡ ਹੋ ਸਕਦੀ ਹੈ, ਮਿਲਾਪ, ਸਾਹਸਿਕ ਯਾਤਰਾਵਾਂ, ਯੁੱਧਾਂ, ਰੋਮਾਂਚਕ ਘਟਨਾਵਾਂ ਦੇ ਉੱਤੇ ਆਧਾਰਿਤ ਹੋ ਸਕਦੀ ਹੈ, ਜਿਵੇਂ ਹੀਰ ਰਾਂਝਾ ਤੇ ਸੋਹਣੀ ਮਹੀਵਾਲ। ਨਾਇਕ ਨਾਇਕਾ, ਕਿੱਸੇ ਦਾ ਕੇਂਦਰ ਕੀ ਹੁੰਦਾ ਹੈ? ਨਾਇਕ ਤੇ ਨਾਇਕਾ ਦਾ ਰਿਸ਼ਤਾ, ਠੀਕ ਹੈ। ਨਾਇਕ ਸਾਹਸੀ, ਸੂਰਵੀਰ ਤੇ ਸੱਚਾ ਪ੍ਰੇਮੀ ਹੁੰਦਾ ਹੈ, ਨਾਇਕਾ ਸੁੰਦਰ, ਸ਼ਰੀਫ ਤੇ ਪ੍ਰੇਮਨਿਸ਼ਠ ਹੁੰਦੀ ਹੈ। ਇਹਨਾਂ ਦੇ ਦੁਆਲੇ ਕੀ ਆ, ਪੂਰਾ ਜਿਹੜਾ ਕਿੱਸਾ ਆ ਉਹ ਬਣਦਾ ਆ। ਰੋਮਾਂਚ ਤੇ ਪ੍ਰੇਮ ਭਾਵਨਾ, ਜੇਕਰ ਕਿੱਸੇ ਦੇ ਵਿੱਚ ਪ੍ਰੇਮ ਕਿੱਸੇ ਦਾ ਪ੍ਰਮਾਣ ਹੈ, ਯਾਨੀ ਕਿ ਪ੍ਰੇਮ ਹੀ ਨਾ ਹੋਇਆ ਤੇ ਕਿੱਸਾ ਜਿਹੜਾ ਆ ਉਹ ਵਿਅਰਥ ਹੁੰਦਾ, ਠੀਕ ਹੈ। ਕਿੱਸੇ ਦੀ ਪਰਿਭਾਸ਼ਾ ਹੀ ਇਸ ਤੋਂ ਦਿੱਤੀ ਜਾਂਦੀ ਹੈ, ਕਿਉਂਕਿ ਕਿੱਸੇ ਦੀ ਇੱਕ ਸੀਮਾ ਤੇ ਲੱਗਦੀ ਹੈ ਮਹਾਕਾਵਿ ਦੇ ਨਾਲ, ਦੂਜੀ ਕਿੱਥੇ ਲੱਗਦੀ ਹੈ? ਅੰਗਰੇਜ਼ੀ ਦੇ ਰੋਮਾਂਸ ਦੇ ਨਾਲ। ਕਿੱਸਾ ਕਿਸ ਦੇ ਉੱਤੇ ਆਧਾਰਿਤ ਹੁੰਦਾ? ਨਾਇਕ ਤੇ ਨਾਇਕਾ ਦੇ ਉੱਤੇ। ਰੋਮਾਂਚ ਤੇ ਸਾਹਸਕ, ਕਿੱਸਿਆਂ ਵਿੱਚ ਨਾਇਕ ਵੱਲੋਂ ਕੀਤੀਆਂ ਸਾਹਸਿਕ ਕਾਰਵਾਈਆਂ, ਯੁੱਧਾਂ ਅਤੇ ਖਤਰਨਾਕ ਯਾਤਰਾਵਾਂ ਪਾਠਕ ਨੂੰ ਰੋਮਾਂਚਿਤ ਕਰਦੀਆਂ ਨੇ। ਪੰਜਵਾਂ ਟੌਪਿਕ ਹੁੰਦਾ ਹੈ ਸੰਵਾਦ। ਸੰਵਾਦ ਭਾਵਨਾਵਾਂ ਨੂੰ ਪ੍ਰਗਟ ਕਰਨ ਤੇ ਕਥਾ ਨੂੰ ਅੱਗੇ ਵਧਾਉਣ ਲਈ ਵਰਤੇ ਜਾਂਦੇ ਨੇ। ਭਾਵਨਾ ਤੇ ਕਰੁਣਾ, ਕਥਾ ਦੇ ਦੁਖਾਂਤ ਵਿੱਚ ਕਰੁਣਾ ਦਾ ਅਹਿਸਾਸ ਪਾਠਕ ਦੇ ਮਨ ਉੱਤੇ ਡੂੰਘਾ ਪ੍ਰਭਾਵ ਜਿਹੜਾ ਆ ਪਾਉਂਦਾ ਹੈ, ਕਿਉਂਕਿ ਜੇਕਰ ਦੁਖਾਂਤਕ ਹੋਊਗਾ ਤੇ I think emotional ਜਿਹੜਾ ਹੁੰਦਾ ਹੈ ਨਾ, ਇਮੋਸ਼ਨਲੀ ਚੀਜ਼ ਜਿਹੜੀ ਹੁੰਦੀ ਆ, ਉਹ ਬੰਦੇ ਨੂੰ ਜ਼ਿਆਦਾ ਜਿਹੜਾ ਆ ਉਹ ਅਟਰੈਕਟ ਕਰਦੀ ਆ ਆਪਣੇ ਵੱਲ। ਲੋਕ ਤੱਤ ਤੇ ਸੰਸਕ੍ਰਿਤਿਕ ਪਿਛੋਕੜ, ਕਿੱਸੇ ਵਿੱਚ ਲੋਕ ਰੀਤਾਂ, ਪਹਿਰਾਵੇ, ਗੀਤ, ਧਾਰਮਿਕ ਧਾਰਨਾਵਾਂ, ਯਾਨੀ ਕਿ ਜਿੰਨਾ ਕਿੱਸਾ ਲੋਕਾਂ ਦੇ ਨਾਲ ਆਧਾਰਿਤ ਹੋਵੇਗਾ, ਜਿੰਨਾ ਲੋਕਾਂ ਦੇ ਨਾਲ ਸੰਬੰਧਿਤ ਹੋਵੇਗਾ, ਓਨਾ ਹੀ ਜਿਹੜਾ ਆ ਉਹ ਖਾਸ ਤੇ ਫੇਮਸ ਬਣਦਾ ਆ। ਕਲਪਨਾ ਰੋਮਾਨੀ ਘਟਨਾਵਾਂ ਨੂੰ ਮਨੋਹਰ ਬਣਾਉਂਦੀ ਹੈ। ਪ੍ਰਕਿਰਤੀ ਦੀ ਜੇਕਰ ਗੱਲ ਕੀਤੀ ਜਾਵੇ, ਕਿੱਸੇ ਦੀ ਪ੍ਰਕਿਰਤੀ ਕਿਵੇਂ ਦੀ ਹੁੰਦੀ ਹੈ? ਕਿੱਸੇ ਦੀ ਪ੍ਰਕਿਰਤੀ ਰੋਮਾਨੀ ਪ੍ਰਕਿਰਤੀ ਹੋ ਸਕਦੀ ਹੈ। ਨਾਇਕ ਤੇ ਨਾਇਕਾ ਦੇ ਪ੍ਰੇਮ ਸੰਬੰਧਾਂ ਦਾ ਸੁੰਦਰ ਵਰਣਨ ਹੁੰਦਾ ਹੈ। ਸਾਹਸਿਕ ਪ੍ਰਕਿਰਤੀ ਹੋ ਸਕਦੀ ਹੈ, ਯਾਨੀ ਕਿ ਖਤਰਨਾਕ ਯਾਤਰਾਵਾਂ, ਜੰਗਾਂ ਤੇ ਚੁਣੌਤੀਆਂ ਦਾ, ਜਿਵੇਂ ਰਾਜਿਆਂ ਦੀਆਂ ਹੋ ਸਕਦਾ ਹੈ। ਦੁਖਾਂਤਕ ਪ੍ਰਕਿਰਤੀ, ਬਹੁਤ ਸਾਰੇ ਕਿੱਸਿਆਂ ਦਾ ਅੰਤ ਜਿਹੜਾ ਦੁਖਾਂਤ ਵਿੱਚ ਹੁੰਦਾ ਆ, ਕਰੁਣਾ ਦਾ ਗਹਿਰਾ ਅਸਰ ਪੈਂਦਾ ਆ। ਲੋਕ ਸੱਭਿਆਚਾਰ ਪ੍ਰਕਿਰਤੀ, ਲੋਕ ਕਥਾਵਾਂ ਅਤੇ ਪੁਰਾਤਨ ਰੀਤੀ ਰਿਵਾਜਾਂ ਦਾ ਜਿਹੜਾ ਆ ਉਹ ਦਰਸ਼ਨ ਕਰਾਉਂਦਾ। ਕਲਪਨਾਤਮਕ ਪ੍ਰਕਿਰਤੀ, ਯਾਨੀ ਕਿ ਕੁਝ ਜਿਹੜੀਆਂ ਚੀਜ਼ਾਂ ਨੇ, ਕੁਝ ਕਿੱਸੇ ਜਿਹੜੇ ਨੇ ਉਹ ਕਲਪਨਾ ਦੇ ਆਧਾਰ 'ਤੇ ਲਿਖੇ ਗਏ, ਜਿਵੇਂ ਬੇਗੋ ਨਾਰ, ਸ਼ਾਮੋ ਨਾਰ, ਕਾਕਾ ਪ੍ਰਤਾਪੀ ਆਦਿ ਜਿਹੜੇ ਸੀ ਕਿੱਸੇ। ਉਦਾਹਰਣ ਨਾਲ ਜੇਕਰ ਵਿਸ਼ਲੇਸ਼ਣ ਦੀ ਗੱਲ ਕੀਤੀ ਜਾਵੇ, ਜਿਵੇਂ ਹੀਰ ਰਾਂਝੇ ਦਾ ਜਿਹੜਾ ਕਿੱਸਾ ਆ, ਇਹ ਪ੍ਰੇਮ, ਲੋਕ ਤੱਤ ਤੇ ਰੋਮਾਂਚ ਤੇ ਦੁਖਾਂਤ ਦੇ ਉੱਤੇ ਆਧਾਰਿਤ ਸੀ। ਸੋਹਣੀ ਮਹੀਵਾਲ ਆਦਰਸ਼ ਪ੍ਰੇਮ, ਕਲਪਨਾ ਦੇ ਉੱਤੇ ਆਧਾਰਿਤ ਸੀ। ਇਵੇਂ ਹੀ ਮਿਰਜ਼ਾ ਸਾਹਿਬਾਂ ਸੂਰਵੀਰਤਾ, ਪ੍ਰੇਮ ਤੇ ਦੁਖਾਂਤ। ਮਹੱਤਤਾ ਕੀ ਨਿਕਲਦੀ ਹੈ ਇਹਨਾਂ ਦੀ? ਇਹ ਪੰਜਾਬੀ ਲੋਕ ਵਿਰਾਸਤ ਦੀ ਰੱਖਿਆ ਕਰਦੇ ਨੇ, ਲੋਕ ਮਨੋਰੰਜਨ ਤੇ ਪ੍ਰੇਮ ਦਾ ਸਰੋਤ ਹੁੰਦੇ ਨੇ, ਪ੍ਰੇਰਨਾ ਦਾ ਸਰੋਤ ਹੁੰਦੇ ਨੇ, ਸਮਾਜਿਕ ਅਤੇ ਨੈਤਿਕ ਮੁੱਲਾਂ ਦੀ ਜਿਹੜੀ ਆ ਪੋਸ਼ਣਾ ਕਰ।
ਸੰਪੂਰਨਤਾ। ਕਿੱਸਾ ਪੰਜਾਬੀ ਸਾਹਿਤ ਦਾ ਰੂਹਾਨੀ ਅਤੇ ਰੰਗੀਨ ਖਜ਼ਾਨਾ ਹੈ। ਇਸ ਵਿੱਚ ਪ੍ਰੇਮ, ਤਿਆਗ, ਸੂਰਬੀਰਤਾ ਤੇ ਲੋਕ ਸੱਭਿਆਚਾਰ ਦੀ ਅਮੀਰੀ ਮਿਲਦੀ ਹੈ। ਕਿੱਸਾ ਸਿਰਫ ਭੂਤਕਾਲ ਨਹੀਂ ਦਰਸਾਉਂਦਾ, ਸਗੋਂ ਇਹ ਸਾਡੀ ਲੋਕ ਮਨਸਾ ਤੇ ਜਜ਼ਬਾਤਾਂ ਦਾ ਦਰਪਣ ਵੀ ਕਰਦਾ। ਇਹ ਵਾਲਾ ਟੌਪਿਕ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਹੁਣ ਆਪਾਂ ਡਿਸਕਸ ਕਰਦੇ ਹਾਂ ਕਾਫ਼ੀ ਦੇ ਬਾਰੇ। ਹੁਣ ਆਪਾਂ ਡਿਸਕਸ ਕਰਾਂਗੇ ਕਾਫ਼ੀ। ਕਾਫ਼ੀ ਅਸਲ ਦੇ ਵਿੱਚ ਹੁੰਦੀ ਕੀ ਆ? ਕਾਫ਼ੀ ਦਾ ਜਨਮ ਹੋਇਆ ਬੱਚਾ ਜੀ ਸੂਫੀ ਫਕੀਰਾਂ ਦੀਆਂ ਮਜਲਸਾਂ ਦੀ ਕੁੱਖੋਂ। ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹਾ ਆ ਕਿ ਕਾਫ਼ੀ ਪੰਜਾਬ ਦੇ ਦੱਖਣ ਪੱਛਮ ਵਿੱਚੋਂ ਆਈ, ਜਿੱਧਰੋਂ ਸੂਫੀ ਮੱਤ ਆਇਆ। ਕਾਫ਼ੀ ਕਿੱਧਰੋਂ ਆਈ? ਜਿੱਧਰੋਂ ਸੂਫੀ ਮੱਤ ਆਇਆ। ਕਾਫ਼ੀ ਅਸਲ ਦੇ ਵਿੱਚ ਹੁੰਦੀ ਕੀ ਆ? ਪੰਜਾਬੀ ਸਾਹਿਤ ਦੀ ਇੱਕ ਮਹੱਤਵਪੂਰਨ ਕਵਿਤਾ ਸ਼ੈਲੀ ਆ, ਜੋ ਸਿੱਖ, ਸੂਫੀ ਤੇ ਭਗਤੀ ਕਾਵਿ ਪਰੰਪਰਾ ਦੇ ਨਾਲ ਗਹਿਰਾ ਸੰਬੰਧ ਰੱਖਦੀ ਹੈ। ਇਹ ਛੋਟੀ ਹੁੰਦੀ ਹੈ, ਲਇਦਾਰ ਹੁੰਦੀ ਹੈ, ਆਸਾਨ ਭਾਸ਼ਾ ਵਾਲੀ ਹੁੰਦੀ ਹੈ, ਜਿਸ ਰਾਹੀਂ ਕਵੀ ਆਪਣੇ ਅਧਿਆਤਮਕ ਵਿਚਾਰ, ਜੀਵਨ ਫਲਸਫਾ, ਪ੍ਰੇਮ ਤੇ ਨੈਤਿਕ ਸਿਖਲਾਈ ਜਿਹੜੀ ਆ ਉਹ ਪ੍ਰਗਟ ਕਰਦਾ ਹੈ। ਕਾਫ਼ੀ ਦਾ ਆਰੰਭ ਮੁੱਖ ਤੌਰ ਤੇ ਸੂਫੀ ਕਵੀਆਂ ਤੇ ਸਿੱਖ ਭਗਤਾਂ ਵੱਲੋਂ ਹੋਇਆ, ਜੋ ਕਿਹਦੇ ਵਿੱਚ ਗਾਈ ਜਾਂਦੀ ਹੈ? ਰਾਗਾਂ ਦੇ ਵਿੱਚ ਗਾਈ ਜਾਂਦੀ ਹੈ। ਜੇਕਰ ਗੱਲ ਕੀਤੀ ਜਾਵੇ ਇਸ ਦੀ ਪਰਿਭਾਸ਼ਾ ਦੀ, ਤੇ ਵਿਦਵਾਨਾਂ ਦੇ ਅਨੁਸਾਰ ਜੇਕਰ ਕਾਫ਼ੀ ਉਹ ਅਧਿਆਤਮਕ, ਪ੍ਰੋਫੈਸਰ ਹਰਭਜਨ ਸਿੰਘ ਨੇ ਕਿਹਾ ਆ ਕਿ ਕਾਫ਼ੀ ਉਹ ਅਧਿਆਤਮਕ ਕਵਿਤਾ ਹੈ ਜੋ ਸੰਖੇਪ ਵਿੱਚ ਜੀਵਨ ਦਾ ਡੂੰਘਾ ਜਿਹੜਾ ਫਲਸਫਾ ਹੈ ਉਹ ਪ੍ਰਗਟ ਕਰਦੀ ਹੈ। ਠੀਕ ਹੈ, ਇਹ ਇੱਕ ਕੀ ਹੁੰਦੀ ਹੈ? ਧਾਰਮਿਕ ਕਵਿਤਾ ਹੁੰਦੀ ਹੈ, ਅਧਿਆਤਮਕ, ਪਰਮਾਤਮਾ ਦੇ ਨਾਲ ਜੁੜੀ ਹੋਈ ਆ, ਜੋ ਕਿ ਜੀਵਨ ਦੇ ਜਿਹੜਾ ਹੈ ਸਾਰ ਨੂੰ ਉਹ ਦੱਸਦੀ ਹੈ। ਕਾਫ਼ੀ ਰਾਗਾਤਮਕ ਰਚਨਾ ਹੈ ਜੋ ਸੂਫੀ ਰੂਹਾਨੀਅਤ ਤੇ ਕਿਹਦਾ ਮਿਲਾਪ ਆ? ਭਗਤੀ ਭਾਵਨਾ ਦਾ ਮਿਲਾਪ ਜਿਹੜਾ ਹੈ ਉਹ ਪੇਸ਼ ਕਰਦੀ ਆ। ਇਸ ਦੇ ਜੇਕਰ ਤੱਤਾਂ ਦੀ ਗੱਲ ਕੀਤੀ ਜਾਵੇ, ਅੰਗਾਂ ਦੀ ਗੱਲ ਕੀਤੀ ਜਾਵੇ, ਇਹ ਛੋਟੇ ਆਕਾਰ ਦੀ ਹੁੰਦੀ ਆ। ਇਹ ਕੀ ਆ? ਆਮ ਤੌਰ ਤੇ ਕਿੰਨੀਆਂ ਪੰਕਤੀਆਂ ਦੇ ਵਿੱਚ ਡਿਸਕਸ ਹੁੰਦੀ ਹੈ? 4 ਤੋਂ 6, ਯਾਨੀ ਕਿ ਇੱਕਦਮ ਛੋਟਾ ਜਿਹਾ ਪੈਰਾ। ਠੀਕ ਹੈ, ਹਰ ਪੰਕਤੀ ਸੰਖੇਪ ਪਰ ਅਰਥਪੂਰਨ ਹੁੰਦੀ ਹੈ। ਠੀਕ ਹੈ, ਉਸਦੇ ਅਰਥ ਜਿਹੜੇ ਨੇ ਉਹ ਸਿੰਪਲੀਫਾਈ ਜਿਹੜੇ ਨੇ ਉਹ ਡਿਸਕਸ ਹੋ ਜਾਂਦੇ ਨੇ। ਲਏਦਾਰਤਾ ਹੁੰਦੀ ਹੈ। ਕਾਫ਼ੀ ਵਿੱਚ ਸੰਗੀਤਕ ਲਏ ਤੇ ਤਾਲ ਦਾ ਜਿਹੜਾ ਸੁੰਦਰ ਮਿਲਾਪ ਹੁੰਦਾ ਆ, ਇਹ ਗੀਤ ਵਾਂਗ ਜਿਹੜੀ ਆ ਉਹ ਗਾਈ ਜਾਂਦੀ ਆ। ਇਸ ਦੇ ਵਿੱਚ ਅਧਿਆਤਮਕਤਾ ਹੁੰਦੀ ਆ, ਰੂਹਾਨੀ ਪ੍ਰੇਮ ਹੁੰਦਾ ਆ, ਪ੍ਰਭੂ ਭਗਤੀ ਹੁੰਦੀ ਆ, ਸੱਚ ਅਤੇ ਤਿਆਗ ਹੁੰਦਾ। ਸਾਦਗੀ, ਭਾਸ਼ਾ ਸਧਾਰਨ, ਲੋਕ ਬੋਲੀ ਵਾਲੀ ਤੇ ਆਸਾਨ ਸਮਝ ਵਾਲੀ ਹੁੰਦੀ ਹੈ। ਰਾਗ ਦੇ ਨਾਲ ਸੰਬੰਧ ਹੁੰਦਾ ਹੈ। ਕਾਫੀਆਂ ਅਕਸਰ ਕਿਸੇ ਖਾਸ ਰਾਗ ਦੇ ਵਿੱਚ ਰਚੀਆਂ ਜਾਂਦੀਆਂ ਨੇ। ਇਹ ਨਹੀਂ ਕਿ ਸਿੰਪਲੀਫਾਈ ਰਚੀਆਂ ਜਾਂਦੀਆਂ ਨੇ, ਜਿਵੇਂ ਸੋਰਠ ਰਾਗ ਹੁੰਦਾ ਆ, ਆਸਾ ਰਾਗ ਹੁੰਦਾ ਆ, ਇਸ ਤੋਂ ਇਲਾਵਾ ਕਈ ਹੋਰ ਤਰ੍ਹਾਂ ਦੇ ਰਾਗ ਨੇ, ਉਹਨਾਂ ਦੇ ਅਕੋਰਡਿੰਗ ਜਿਹੜਾ ਹੈ ਉਹ ਲਿਖੀ ਹੀ ਉਸ ਪ੍ਰਕਾਰ ਜਾਂਦੀ ਹੈ। ਜੇਕਰ ਪ੍ਰੋਪਰ ਤਰੀਕੇ ਦੇ ਨਾਲ, ਮਾਡਰਨ ਵਿਊ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤੇ ਇੱਕ ਪ੍ਰੋਪਰ ਧੁਨ ਦੇ ਨਾਲ ਜੋ ਉਹਦਾ ਮਿਊਜ਼ਿਕ ਆ, ਮਿਊਜ਼ਿਕ ਜਿਹੜਾ ਪਹਿਲੇ ਤੋਂ ਤੈਅ ਹੁੰਦਾ ਹੈ, ਉਸ ਦੇ ਅਕੋਰਡਿੰਗ ਜਿਹੜਾ ਉਸਨੂੰ ਲਿਖਿਆ ਜਾਂਦਾ ਹੈ। ਪ੍ਰਤੀਕਵਾਚਕਤਾ ਹੁੰਦੀ ਹੈ, ਗਹਿਰੇ ਅਰਥ ਪ੍ਰਗਟ ਕਰਨ ਲਈ ਪ੍ਰਤੀਕ ਵਰਤੇ ਜਾਂਦੇ, ਜਿਵੇਂ ਸੱਜਣ, ਮਾਝੀ, ਦਰਿਆ, ਪਿਆਲਾ ਆਦਿ। ਉਦਾਹਰਣ, ਐਗਜ਼ਾਮਪਲ ਜਿੰਨੀ ਜ਼ਿਆਦਾ ਲਿਖੋਗੇ ਓਨਾ ਜ਼ਿਆਦਾ ਤੁਹਾਨੂੰ ਸਮਝ ਆਵੇਗਾ, ਓਨਾ ਜ਼ਿਆਦਾ ਪੇਪਰ ਦੇ ਵਿੱਚ ਲਿਖਿਆ ਅਟਰੈਕਟਿਵ ਬਣਦਾ। ਕਾਫ਼ੀ ਦੀ ਪ੍ਰਕਿਰਤੀ ਦੀ ਜੇਕਰ ਗੱਲ ਕੀਤੀ ਜਾਵੇ, ਅਧਿਆਤਮਕ ਪ੍ਰਕਿਰਤੀ ਹੁੰਦੀ ਆ, ਭਗਤੀ ਪ੍ਰਕਿਰਤੀ ਹੁੰਦੀ ਹੈ, ਸੂਫੀ ਰੂਹਾਨੀ ਪ੍ਰਕਿਰਤੀ ਹੁੰਦੀ ਆ, ਲੋਕ ਸੱਭਿਆਚਾਰਕ ਪ੍ਰਕਿਰਤੀ ਹੁੰਦੀ ਹੈ। ਇਹ ਚਾਰ ਪ੍ਰਕਾਰ ਦੀਆਂ ਹੁੰਦੀਆਂ ਨੇ।
ਪ੍ਰਭੂ ਨਾਲ ਮਿਲਾਪ, ਰੂਹ ਦੀ ਪਵਿੱਤਰਤਾ। ਭਗਤੀ ਪ੍ਰਕਿਰਤਾ ਦੀ ਜੇਕਰ ਗੱਲ ਕੀਤੀ ਜਾਵੇ, ਗੁਰੂ ਨਾਨਕ ਦੇਵ ਜੀ, ਭਗਤ ਕਬੀਰ, ਭਗਤ ਰਵਿਦਾਸ ਆਦਿ ਦੀਆਂ ਕਾਫ਼ੀ ਭਗਤੀ ਭਾਵਨਾ ਨਾਲ ਭਰੀਆਂ ਨੇ। ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ, ਵਾਰਿਸ ਸ਼ਾਹ ਦੀਆਂ ਕਾਫੀਆਂ ਜਿਹੜੀਆਂ ਨੇ ਇਸ਼ਕ ਮਜਾਜੀ, ਇਸ਼ਕ ਹਕੀਕੀ ਦਾ ਦਰਸ਼ਨ ਕਰਾਉਂਦੀਆਂ ਨੇ। ਕਾਫੀਆਂ ਵਿੱਚ ਪੰਜਾਬ ਦੇ ਲੋਕ ਰੀਤ ਰਿਵਾਜ, ਪਹਿਰਾਵੇ ਤੇ ਭਾਸ਼ਾ ਦਾ ਰੰਗ ਹੁੰਦਾ ਹੈ। ਕਾਫ਼ੀ ਦੀਆਂ ਕਿਸਮਾਂ ਜਿਹੜੀਆਂ ਗੱਲ ਕੀਤੀ ਜਾਵੇ, ਭਗਤੀ ਕਾਫ਼ੀ ਭਗਤਾਂ ਦੀ ਪ੍ਰਭੂ ਭਗਤੀ ਵਾਲੀ ਰਚਨਾ, ਜਿਵੇਂ ਭਗਤ ਨਾਮਦੇਵ ਜੀ ਤੇ ਭਗਤ ਰਵਿਦਾਸ ਜੀ ਦੀ। ਜੇਕਰ ਗੱਲ ਕੀਤੀ ਜਾਵੇ ਸੂਫੀ ਕਾਵਿ ਦੀ, ਸੂਫੀ ਦਰਸ਼ਨ ਤੇ ਰੂਹਾਨੀਅਤ ਵਾਲੀ, ਜਿਵੇਂ ਬੁੱਲ੍ਹੇ ਸ਼ਾਹ ਤੇ ਸ਼ਾਹ ਹੁਸੈਨ। ਲੋਕ ਕਾਫ਼ੀ ਦੀ ਜੇਕਰ ਗੱਲ ਕੀਤੀ ਜਾਵੇ, ਲੋਕ ਕਾਫ਼ੀ ਕੀ ਹੁੰਦੀ ਹੈ? ਲੋਕ ਜੀਵਨ, ਰੀਤੀ ਰਿਵਾਜਾਂ ਦਾ ਚਿੱਤਰ, ਜਿਵੇਂ ਮਿੱਟੀ ਦੀ ਮਹਿਕ, ਦਰਿਆ, ਕਿਸਾਨ ਜੀਵਨ ਆਦਿ। ਉਦਾਹਰਣਾਂ ਦੀ ਜੇਕਰ ਗੱਲ ਕੀਤੀ ਜਾਵੇ, ਜਿਵੇਂ ਸ਼ਾਹ ਹੁਸੈਨ ਦੀ ਕਾਫ਼ੀ ਹੈ, ਮੇਰੇ ਮਾਖਨਾ ਮੈਂ ਤੋ ਧੀਦੜ ਨਾਮ, ਰੂਹਾਨੀ ਪ੍ਰੇਮ ਦੀ ਇੱਕ ਗਹਿਰਾਈ ਦਾ ਜਿਹੜਾ ਆ ਅਹਿਸਾਸ ਕਰਾਉਂਦੀ ਹੈ। ਬੁੱਲ੍ਹੇ ਸ਼ਾਹ ਦੀ ਕਾਫ਼ੀ ਜਿਹੜੀ ਕਾਫ਼ੀ ਫੇਮਸ ਆ, ਇਸ ਦੇ ਵਿੱਚ ਤੁਸੀਂ ਜੇਕਰ ਦੋ ਤਿੰਨ ਕਾਫੀਆਂ ਜਿਹੜੀਆਂ ਨੇ ਅਲੱਗ-ਅਲੱਗ ਰਾਈਟਰਾਂ ਦੀਆਂ ਲਿਖੋਗੇ ਤਾਂ ਪੇਪਰ ਲੈਂਥੀ ਵੀ ਬਣ ਜਾਂਦਾ ਤੇ ਅਟਰੈਕਟਿਵ ਵੀ ਲੱਗਦਾ। ਬੁੱਲ੍ਹੇ ਕੀ ਜਾਣਾ, ਬੁੱਲ੍ਹਾ ਕੀ ਜਾਣੇ ਮੈਂ ਕੌਣ, ਅਹੰਕਾਰ ਮੁਕਤੀ ਤੇ ਸੱਚ ਦੀ ਖੋਜ ਨੂੰ ਆਧਾਰਿਤ ਹੈ। ਕਾਫ਼ੀ ਦੀ ਮਹੱਤਤਾ ਕੀ ਹੁੰਦੀ ਆ? ਇਹ ਧਾਰਮਿਕ ਤੇ ਅਧਿਆਤਮਿਕ ਪ੍ਰੇਰਨਾ ਦਿੰਦੀ ਹੈ, ਲੋਕਾਂ ਨੂੰ ਨੇਕੀ ਦੇ ਰਾਹ ਤੇ ਚੱਲਣ ਦੀ ਸਿਖਲਾਈ ਦਿੰਦੀ ਆ, ਸੰਖੇਪ ਪਰ ਡੂੰਘੀ ਅਭਿਵਿਅਕਤੀ ਦਿੰਦੀ ਆ, ਕਿਉਂਕਿ ਇਹਦੇ ਵਿੱਚ ਸਾਹਿਤਿਕ ਸੁੰਦਰਤਾ ਜਿਹੜੀ ਆ ਮੌਜੂਦ ਹੁੰਦੀ ਆ। ਸੱਭਿਆਚਾਰਕ ਵਿਰਾਸਤ ਦੇ ਨਾਲ ਜੁੜੀ ਹੁੰਦੀ ਆ, ਪੰਜਾਬੀ ਲੋਕ ਰੀਤਾਂ ਦੀ ਸੰਭਾਲ ਕਰਦੀ ਹੈ ਤੇ ਸੰਗੀਤਕ ਮਹੱਤਤਾ ਜਿਹੜੀ ਹੈ ਰਾਗਾਂ ਦੇ ਨਾਲ ਜੁੜ ਕੇ ਲੋਕ ਰੰਗ ਨੂੰ ਜੀਵਿਤ ਰੱਖਦੀ ਹੈ। ਸੰਪੂਰਨਤਾ ਦੀ ਜੇਕਰ ਗੱਲ ਕੀਤੀ ਜਾਵੇ, ਕਾਫ਼ੀ ਪੰਜਾਬੀ ਸਾਹਿਤ ਦਾ ਇੱਕ ਵਿਲੱਖਣ ਫੁੱਲ ਹੁੰਦਾ ਹੈ, ਜੋ ਭਾਵਨਾ, ਰੂਹਾਨੀਅਤ, ਸੰਗੀਤ ਤੇ ਸਾਦਗੀ ਦਾ ਸੁੰਦਰ ਮਿਲਾਪ ਹੈ। ਇਹ ਸਾਨੂੰ ਸਿਰਫ ਮਨੋਰੰਜਨ ਹੀ ਨਹੀਂ ਦਿੰਦੀ, ਸਗੋਂ ਜੀਵਨ ਦੇ ਸੱਚੇ ਮਕਸਦ ਦੇ ਵੱਲ ਵੀ ਜਿਹੜਾ ਆ ਮੋੜਦੀ ਆ। ਇਹ ਸੀ ਅੱਜ ਦੇ ਦੋਨੋਂ ਟੌਪਿਕ, ਕਿੱਸਾ ਤੇ ਕਾਫ਼ੀ। ਮੈਨੂੰ ਪੂਰੀ ਆਸ ਆ ਕਿ ਤੁਹਾਨੂੰ ਦੋਨੋਂ ਟੌਪਿਕ ਜਿਹੜੇ ਨੇ ਚੰਗੇ ਤਰੀਕੇ ਦੇ ਨਾਲ ਸਮਝ ਆ ਗਏ ਹੋਣਗੇ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਆ, ਕਿਸੇ ਤਰ੍ਹਾਂ ਦੀ ਸੁਜੈਸ਼ਨ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਲਿਖਿਓ। ਬਾਕੀ ਇਸ ਚੈਨਲ ਦੇ ਉੱਤੇ ਤੁਹਾਨੂੰ study material, study tips, Guru Nanak Dev University related updates ਜਿਹੜੀਆਂ ਨੇ ਇਸ ਚੈਨਲ ਦੇ ਉੱਤੇ ਮਿਲ ਜਾਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thanks for watching. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।